ਕੋਡੀ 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 ਸਨਮਾਨ ਕਰੀਏ ਜਿਸਨ ਗੜੀਆ ਕਰ ਦਿੱਤਾ ਸਨਮਾਨ ਕਰੀਏ ਇਹ ਸਨਮਾਨ ਦੀ ਜਦੋਂ ਮੈਂ ਪਹਿਲਵਾਨ ਜੀ ਫੋਟੋ ਵੇਖੀ ਨਾ ਪੋਸਟਰ ਵੇਖਿਆ ਸੱਚੀ ਬਾਬਾ ਜੀ ਦੇ ਸਥਾਨ ਤੇ ਖੜਿਆ ਰੂਹ ਖੁਸ਼ ਹੋ ਗਈ ਮੈਂ ਕਿਹਾ ਯਾਰ ਜਿਹੜੇ ਬੰਦਿਆਂ ਨੇ ਇਹ ਸੋਚ ਸੋਚੀ ਹੈ ਮੈਂ ਕਿਹਾ ਉਹਨਾਂ ਨੂੰ ਸਿਰ ਝੁਕਦਾ ਹਰ ਇੱਕ ਨੂੰ ਸਨਮਾਨ ਮਿਲਦਾ ਹੈ ਹਰ ਇੱਕ ਜਿਹੜਾ ਕਬੱਡੀ ਦੀ ਗਰਾਊਂਡ ਦੇ ਵਿੱਚ ਆਉਂਦਾ ਉਹਨੂੰ ਸਨਮਾਨ ਮਿਲਦਾ ਹੈ ਪਰ ਜਿਹੜੇ ਆ ਸੱਜਣ ਨੇ ਨਾ ਜਿਨ੍ਹਾਂ ਦਾ ਤੁਸੀਂ ਹੁਣ ਸਨਮਾਨ ਕਰਨ ਜਾ ਰਹੇ ਹੋ ਇਹ ਸਭ ਤੋਂ ਪਹਿਲਾਂ ਹੁੰਦੇ ਆ ਔਰ ਸਭ ਤੋਂ ਬਾਅਦ ਵਿੱਚ ਨੰਨੇ ਜਾਣਾ ਇਹ ਉਹਨਾਂ ਆਰਾਮ ਵੀ ਨਹੀਂ ਕਰ ਪਾਉਂਦੇ ਔਰ ਭੱਜ ਨੱਠ ਵੀ ਬਹੁਤ ਹੁੰਦੀ ਹੈ ਜਦੋਂ ਕਿਤੇ ਮਾੜੀ ਜੀ ਲਾਈਨ ਮੱਦਮ ਪੈਂਦੀ ਹੈ ਤਾਂ ਭੱਜ ਕੇ ਆਉਂਦੇ ਆ ਇਹ ਮਾਨ ਸਨਮਾਨ ਮਾਲਾ ਵੈਰੀਗੇਟ ਸਰ ਸਿੰਘ ਦੀ ਟੀਮ ਦੇ ਉਹਨਾਂ ਨੌਜਵਾਨਾਂ ਦਾ ਕੀਤਾ ਜਾਣਾ ਜਿਲੇ ਕਲੀ ਪਾਉਂਦੇ ਆ ਮਾਲਾ ਤੂੰ ਵੀ ਆ ਜਾ ਇੱਧਰਲੇ ਪਾਸੇ ਮਾਲਾ ਸਾਡਾ ਵੀਰ ਤਰਸੇਮ ਕਿਹੜੇ ਪਾਸੇ ਐ ਤਰਸੇਮ ਮਾਲਾ ਜੀ ਉਹ ਖੇਡ ਮੈਦਾਨ ਦੇ ਵਿੱਚ ਆਉਣਗੇ ਸਤਿਕਾਰਯੋਗ ਵੀਰ ਨੇ ਸਾਡੇ ਔਰ ਜਲਦੀ ਦੇ ਨਾਲ ਹੀ ਖੰਡੂਰ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਖੰਡੂਰ ਸਾਹਿਬ ਲਾਲਾ ਵੀ ਆ ਗਿਆ ਭਾਈ ਸਾਡਾ ਸੋ ਬਹੁਤ-ਬਹੁਤ ਧੰਨ ਸੁੱਖੇ ਮੱਗੇ ਤੇਰੀ ਇੱਕ ਡਿਊਟੀ ਆ ਦੋ ਪਰਲੇ ਪਾਸੇ ਪੰਜਾਂ ਖਾਲੀ ਬੋਤਲਾਂ ਤੇ ਉਹਨਾਂ ਨੂੰ ਮੇਰਾ ਵੀਰ ਬਣ ਕੇ ਤੂੰ ਸਿੱਟਣਾ ਬਾਹਰ ਬਹੁਤ-ਬਹੁਤ ਧੰਨਵਾਦ ਹੈ ਕਬੱਡੀ ਦੇ ਖਿਡਾਰੀਆਂ ਨੂੰ ਬੇਤੀ ਹੈ ਜੂਨੀਅਰ ਖਿਡਾਰੀ ਖੇਡ ਕੇ ਗਏ ਐ ਸੋ ਆਜੋ ਸੋਹਣੇ ਥੋਡਾ ਸਨਮਾਨ ਹੋਣਾ ਤੇਰਾ ਪਿੰਡ ਕਿਹੜਾ ਹੈ ਸੁਰ ਸਿੰਘ ਤੇਰਾ ਨਾਂ ਕੀ ਹੈ ਸੋਨਾ ਸੁਰ ਸਿੰਘ ਦਾ ਤੇਰਾ ਵੀਰਿਆ ਸੁਰ ਸਿੰਘ ਪਿੰਡ ਤੇ ਨਾਂ ਰਾਜਨ ਤੇ ਥੋਡਾ ਵੀਰ ਜੀ ਦਲਬਾਖ ਸਿੰਘ ਪਿੰਡ ਸੁਰ ਸਿੰਘ ਪਿੰਡ ਪਲਵਾਨਾਂ ਦਾ ਸੂਰ ਵੀਰ ਜਵਾਨਾਂ ਦਾ ਰਿਸ਼ੀਆਂ ਮੁਨੀਆਂ ਅਵਤਾਰਾਂ ਦਾ ਕਬੱਡੀ ਦੇ ਆਸਤਾਰਾਂ ਦਾ ਇਹ ਕਲੀ ਵਾਲੇ ਭਰਾਵਾਂ ਦਾ ਸਾਨ ਚੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਮਾਣ ਸਨਮਾਨ ਬਣਦਾ ਵੀ ਹੈ ਇਹਨਾਂ ਦਾ ਹੱਕ ਬਣਦਾ ਹੈ ਇਹਨਾਂ ਦੀ ਡਿਊਟੀ ਵੱਡੀ ਹੈ ਇਹਨਾਂ ਦੇ ਮੇਰੇ ਵੀਰੋ ਦਿਨ ਰਾਤ ਇੱਕ ਕਰਦੇ ਆ ਇਹ ਗਰਾਊਂਡ ਨੂੰ ਸ਼ਿੰਗਾਰਦੇ ਆ ਇਹ ਇਹ ਖਾੜੇ ਨੂੰ ਸ਼ਿੰਗਾਰਦੇ ਆ ਔਰ ਤਾਹੋਂ ਇਹਨਾਂ ਦਾ ਮਾਣ ਸਨਮਾਨ ਅੱਜ ਬਾਬਾ ਭਾਈ ਸਾਹਲੋਂ ਜੀ ਦੇ ਮੇਰੇ ਵੀਰੋ ਗੁਰੂ ਘਰਾਂ ਦੇ ਵਿੱਚ ਬਖਸ਼ਿਆ ਗਿਆ ਬਹੁਤ ਖੁਸ਼ੀ ਵਾਲੀ ਗੱਲ ਆ ਲਾਓ ਜਕਾਰਾ ਇਹਨਾਂ ਦੀ ਚੜ੍ਹਦੀ ਕਲਾ ਲਈ ਬੋਲੇ ਈਸਾ ਸਤਿ ਸ਼੍ਰੀ ਅਕਾਲ ਬਾਰਕਾ ਸੁਣਿਓ ਤੇ ਮਾਲਿਆ ਤੇਰਾ ਵੀ ਧੰਨਵਾਦ ਨਹੀਂ ਤੇ ਬੰਦਾ ਕਹਿੰਦਾ ਯਾਰ ਮੇਰਾ ਕਰੋ ਪਰ ਤੂੰ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਦਾ ਹੈ ਜਿਹੜੇ ਬੰਦੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੱਲਦੇ ਹਮੇਸ਼ਾ ਉਹ ਬਹੁਤ ਅੱਗੇ ਜਾਂਦੇ ਆ ਆ ਮੈਨੂੰ ਅਹੀਂ ਲੱਗਿਆ ਨਾ ਯਾਰ ਮੇਰਾ ਹੀ ਸਨਮਾਨ ਹੋ ਗਿਆ ਅੱਜ ਸੋ ਸੱਚੀ ਬੜੀ ਖੁਸ਼ੀ ਵਾਲੀ ਗੱਲ ਆ ਸੋ ਇਹ ਭਰਾ ਨੇ ਯਾਰ ਸਾਡੇ ਸਤਕਾਰਯੋਗ ਵੀਰ ਨੇ ਇਹਨਾਂ ਦਾ ਮਨ ਸਨਮਾਨ ਵਣਦਾ ਸੀਗਾ ਬਹੁਤ ਬਹੁਤ ਧੰਨਵਾਦ ਪ੍ਰਚਾਪਾ ਸਾਹਿਬ ਕਿਹੜੇ ਪਾਸੇ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਨ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ